ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. Amritsar ਦਿਹਾਤੀ ਤੋਂ ਗੁਰਪ੍ਰੀਤ ਦੀ ਖਬਰ। ਸੀਆਈਏ ਸਟਾਫ ਪੁਲਿਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਨੂੰ ਮਿਲੀ ਵੱਡੀ ਸਫਲਤਾ, ਜਦੋਂ ਉਹਨਾਂ ਨੇ ਤਿੰਨ ਵਿਅਕਤੀਆਂ ਨੂੰ ਛੇ ਪਿਸਤੌਲਾਂ, ਮੈਗਜ਼ੀਨ, ਜਿੰਦਾ ਕਾਰਤੂਸ ਤੇ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ। ਤਿੰਨਾਂ ਵਿਅਕਤੀਆਂ ਨੂੰ ਪੁਲਿਸ ਨੇ ਸਥਾਨਕ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਤੇ ਦੋ ਦਿਨ ਰਿਮਾਂਡ ਤੇ ਲਿਆ। ਪੁੱਛਗਿੱਛ ਦੇ ਦੌਰਾਨ ਤਿੰਨਾਂ ਵਿਅਕਤੀਆਂ ਕੋਲੋਂ ਹੋਰ ਵੀ ਜਾਣਕਾਰੀ ਹਾਸਲ ਕੀਤੀ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਤੇ ਸੁਣੋ ਉਹਨਾਂ ਦੀ ਜ਼ੁਬਾਨੀ।
ਮਾਮਲਾ ਇਹ ਜੀ, ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਦੇ ਆਧਾਰ ਅੱਜ ਐਸਐਸਪੀ ਅੰਮ੍ਰਿਤਸਰ ਦਿਹਾਤੀ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜੋ ਸਾਡੀ ਅਗਵਾਈ ਇੰਸਪੈਕਟਰ ਆਪਣੇ ਕਰ ਰਹੇ ਸੀ ਸਾਡੇ ਸੀਆਈ ਸਟਾਫ ਦੇ। ਉਹਨਾਂ ਹਦਾਇਤਾਂ ਅਸੀਂ ਛੇ ਪਿਸਟਲ ਤੇ ਦੋ ਸੌ ਗ੍ਰਾਮ ਹੈਰੋਇਨ ਇਹਨਾਂ ਕੋਲੋਂ ਫੜੀ ਹੈ ਜੀ।
ਕਿੰਨਾ ਕਿੰਨਾ ਕੋਲ?
ਕਰਮ ਆਕਾਸ਼ਦੀਪ ਕੋਲੋਂ ਦੋ ਸੌ ਗ੍ਰਾਮ ਹੈਰੋਇਨ ਤੇ ਕਰਮਜੀਤ ਤੇ ਸੁਖਦੀਪ ਸਿੰਘ ਕੋਲੋਂ ਵੀ ਅਸੀਂ ਪਿਸਟਲ ਫੜਿਆ ਜੀ।
ਸਰ, ਇਹ ਕੀ ਕਰਦੇ ਇਹਨਾਂ ਹਥਿਆਰਾਂ ਦਾ?
ਹਥਿਆਰ ਇਹ ਵੇਖੋ ਜੀ, ਭੋਲੇ ਭਾਲੇ ਲੋਕਾਂ ਨੂੰ ਡਰਾ ਧਮਕਾ ਕੇ ਲੋਕਾਂ ਦੇ ਆ ਫਿਰੌਤੀਆਂ ਮੰਗਣ ਵਾਸਤੇ ਹੀ ਇਹ ਤੁਰੇ ਫਿਰਦੇ ਜਾਂ ਪੁਲਿਸ ਨੂੰ ਡਰਾਉਂਦੇ ਆ।
ਕਿੰਨਾ ਟਾਈਮ ਤੋਂ ਇਹ ਕੰਮ ਕਰ ਰਹੇ?
ਕਾਫੀ ਚਿਰ ਤੋਂ ਇਹ ਕਰ ਰਹੇ ਆ। ਬਾਕੀ ਇਹਨਾਂ ਦਾ ਅਸੀਂ ਹੁਣ ਪੱਚੀ ਛੇ ਤੀਕ ਪੁਲਿਸ ਰਿਮਾਂਡ ਲਿਆ ਵਾ। ਪੁਲਿਸ ਰਿਮਾਂਡ ਦੇ ਵਿੱਚ ਜੋ ਵੀ ਇਹਨਾਂ ਕੋਲ ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਅਸਲੀ ਜੋ ਜਿਹੜਾ ਦੋਸ਼ੀ ਉਹਦੀ ਅਸੀਂ ਗ੍ਰਿਫਤਾਰੀ ਵਾਸਤੇ ਭਾਲ ਜਾਰੀ ਕਰਾਂਗੇ।
ਕਿਸੇ ਵੱਡੇ ਗੈਂਗ ਨਾਲ ਵੀ ਇਹਨਾਂ ਦੇ ਸੰਬੰਧ ਨੇ?
ਵੇਖੋ ਜੀ, ਇਹ ਹਾਲੇ ਤੇ ਪਤਾ ਨਹੀਂ ਆ। ਵੇਖੋ, ਇਹ ਜਿਹੜਾ ਰਿਮਾਂਡ ਲਿਆ, ਰਿਮਾਂਡ ਦੌਰਾਨ ਹੀ ਇਹਨਾਂ ਕੋਲ ਪੁੱਛਗਿੱਛ ਕੀਤੀ ਜਾਊਗਾ, ਉੱਥੋਂ ਤੱਕ ਪਹੁੰਚਾਂਗੇ ਜ਼ਰੂਰ ਜੀ।